ਸਤਿ ਸ਼੍ਰੀ ਅਕਾਲ ਵੀਰੇ, ਚੈਨਲ ਨੂੰ ਵੇਖਣ ਦੇ ਸਾਰੇ ਵੀਰਾਂ ਨੂੰ। ਵੀਰੇ, ਮੇਰਾ Ford Modify, Sekhon farm Ford Modify ਦਾ ਚੈਨਲ। ਆਪਾਂ ਵੀਰੇ ਫੋਰਡ ਮੋਡੀਫਾਈ ਕਰਦੇ ਆ। ਏਰੀਆ ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ। ਫੋਨ ਨੰਬਰ 6283799416। ਦੇਖ ਸਕਦੇ ਵੀਰੇ, ਟਰੈਕਟਰ ਤਿਆਰ ਕੀਤੇ ਆ। ਆਜੋ ਵੀਰੇ, ਆਪਾਂ ਟਰੈਕਟਰ ਦੀ ਗੱਲਬਾਤ ਕਰਦੇ ਆ। ਵੀਰੇ, 92 ਮਾਡਲ ਟਰੈਕਟਰ ਹੈ, 2 ਲੱਖ ਰੁਪਈਆ ਰੇਟ ਆ। ਇਹ 91 ਮਾਡਲ ਆ, 1,95,000 ਰੇਟ ਇਹਦਾ ਵੀਰੇ। ਏਜੰਸੀ ਦੇਖ ਸਕਦੇ ਹੋ ਸਾਰੀ। ਆ ਜਿਹੜੇ ਟਰੈਕਟਰ ਲੱਗੇ ਵੀਰੇ, 90 ਮਾਡਲ, ਇਹ ਵੀ 90 ਹੈ ਤੇ ਇਹ ਵੀ 90, ਇਹ ਵੀ 90। ਇਹਨਾਂ ਦਾ ਵੀ ਰੇਟ ਵੀਰੇ 1 ਲੱਖ ਤੇ 95 95 ਹਜ਼ਾਰ ਨੰਬਰ, ਸੌਰੀ, ਰੇਟ ਆ। ਇਹਦਾ ਨੰਬਰ ਹੈ ਜੀ PB 02, PB 5 ਤੇ PB 5। ਇਹ ਜਲੰਧਰ ਦਾ ਨੰਬਰ ਆ, ਇਹ ਫਿਰੋਜ਼ਪੁਰ ਦਾ ਨੰਬਰ ਇਹ ਵੀ। ਦੇਖ ਸਕਦੇ ਵੀਰੇ, ਸਾਰੀ ਅਸੈਸਰੀ ਨਵੀਂ ਲਾਉਂਦੇ ਆ। 2K ਦਾ ਪੇਂਟ, ਚਾਰੋਂ ਟਾਇਰ ਨਵੇਂ ਆ, ਸੇਮ ਇੱਕੇ ਅਸੈਸਰੀ ਦੇ ਸਾਰੇ ਟਰੈਕਟਰ ਨੇ, ਕੋਈ ਵੀ ਫਰਕ ਨਹੀਂ ਹੈਗਾ ਕਿਸੇ 'ਚ ਵੀ। ਵੇਖ ਸਕਦੇ ਹੋ, ਪੰਜੇ ਟਰੈਕਟਰ ਪੰਜੇ ਸੇਮ ਨੇ। ਫਾਈਬਰ ਵਾਲੀ ਹੁੱਡਾਂ, ਸਾਰਾ ਕੁਛ ਜੈਨੂਅਨ ਕੰਮ, ਨਵੀਆਂ ਬੈਟਰੀਆਂ, ਚਾਰੇ ਟਾਇਰ ਮਗਰਾੜ, ਮੈਟਿੰਗ ਵਗੈਰਾ ਸਾਰਾ ਕੁਛ ਐਨ ਵਧੀਆ ਕਰਦੇ ਆ ਵੀਰੇ। ਆਪਣਾ ਤਸੱਲੀ ਬਖਸ਼ ਕੰਮ ਆ। ਆਪਣੇ ਕੋਲ ਪੰਜਾਬ ਤੇ ਹਰਿਆਣਾ ਨੰਬਰ ਟਰੈਕਟਰ ਮਿਲਦੇ ਆ ਵੀਰੇ। ਫੋਨ ਨੰਬਰ ਦੋਹਰੇ ਨੋਟ ਕਰ ਲਓ, 6283799416। ਇਹ ਮੇਰਾ WhatsApp number ਵੀ ਆ। ਏਰੀਆ ਮੇਰਾ ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ। ਹਾਂਜੀ ਵੀਰੇ, ਜਿਹਨੇ ਵੀ ਕਿਸੇ ਲੈਣਾ ਹੋਵੇ ਮੇਰੇ ਨਾਲ ਕਨੈਕਟ ਕਰ ਸਕਦਾ, WhatsApp ਵੀ ਕਰ ਸਕਦਾ। 1,95,000 ਤੋਂ ਲੈ ਕੇ ਆਪਣੇ ਕੋਲ 3.5, 4 ਲੱਖ ਤੱਕ ਵੀ ਟਰੈਕਟਰ ਰੈਡੀ ਹੁੰਦੇ ਆ। ਇਹ ਜਿਹੜੇ ਟਰੈਕਟਰ ਨੇ, ਇਹਨਾਂ ਦੀ ਇਹ ਰੇਂਜ ਆ ਵੀਰੇ। ਵਾਹੀ ਵਾਸਤੇ ਟਰੈਕਟਰ ਬਹੁਤ ਵਧੀਆ ਨੇ, ਵਾਹ ਕੇ ਚੈੱਕ ਕਰਕੇ ਆਪਾਂ ਮਿਸਤਰੀ ਨਾਲ ਲੈ ਕੇ ਲੈ ਸਕਦਾ ਹੈ। ਧੰਨਵਾਦ ਵੀਰ ਜੀ।